ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਥੇ ਦਾਸ ਗੁਰਵਿੰਦਰ ਸਿੰਘ ਘਾਰੂ, ਐਮਸੀ ਜਲਾਲਾਬਾਦ, ਸਾਰੀ ਪ੍ਰੈਸ ਦਾ ਮੈਂ ਜੀ ਆਇਆਂ ਨੂੰ। ਤੁਸੀਂ ਛੋਟੇ ਜਿਹੇ ਸੱਦੇ ਤੇ ਆਏ ਹੋ। ਇੱਕ ਬਹੁਤ ਹੀ ਮੰਦਭਾਗੀ ਇੱਕ ਸਾਡੇ ਸਮਾਜ, ਐਸਸੀ ਸਮਾਜ ਦੇ ਪ੍ਰਤੀ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੰਕਾਰੀ, ਇਹਨੂੰ ਕੀ ਕੀ ਨਾਂ ਦਈਏ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕਿਸੇ ਵੀ ਪਾਰਟੀ ਦੇ ਹੋਣ, ਮੈਂ ਕਿਸੇ ਹੋਰ ਪਾਰਟੀ ਤੋਂ ਬਿਲੋਂਗ ਕਰਨਾ ਕਿ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਸਾਹਿਬ, ਉਹਨਾਂ ਦੇ ਪ੍ਰਤੀ ਸਾਡੇ ਸਮਾਜ ਨੂੰ ਰੰਗ ਪ੍ਰਤੀ ਕਾਲੇ ਰੰਗ ਵਾਲਾ, ਪੱਠੇ ਪਾਉਂਦਾ, ਪੈਰੋਂ ਜੁੱਤੀਓਂ ਨੰਗਾ, ਉਹਨਾਂ ਨੂੰ ਇੱਕ PhD ਕੀਤੀ ਹੋਈ ਬੰਦਾ, ਇੱਕ ਰਿਕਾਰਡ ਮੁਤਾਬਕ ਉਹ 8 ਵਾਰ ਜਿੱਤਿਆ ਹੋਇਆ ਇਨਸਾਨ, ਤੇ ਜੇ ਭਾਰਤ ਦੀ ਗ੍ਰਹਿ ਮੰਤਰੀ ਦਾ ਜੇ ਉਹਨੂੰ ਅਹੁਦਾ ਦਿੱਤਾ ਤਾਂ ਉਹਨੇ ਆਪਦੀ ਕਾਬਲੀਅਤ ਦਿੱਤਾ, ਨਾ ਕਿ ਰਾਜਾ ਵੜਿੰਗ ਸਾਹਿਬ ਤੁਸੀਂ ਦਿੱਤਾ ਹੈ। ਇਹ ਸਾਡੇ ਸਮਾਜ ਨੂੰ, ਐਸਸੀ ਸਮਾਜ ਨੂੰ ਬਹੁਤ ਵੱਡੀ ਠੇਸ ਲੱਗੀ ਹੈ, ਜਿਹਦੇ ਸਬੰਧ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੇ ਹਾਂ ਅਤੇ ਸਾਡੇ ਕੌਮ ਨੂੰ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ। ਇੱਕ ਹੁਣ ਇਸ ਗੱਲ ਦਾ ਜਵਾਬ ਕੌਮ ਦੇ ਕੋਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਇੱਕ ਵੱਡਾ ਹਥਿਆਰ ਦਿੱਤਾ ਵੋਟ ਦਾ। ਸੰਵਿਧਾਨ ਦੇ ਵਿੱਚ ਅੱਜ ਵੋਟਾਂ ਦੇ ਵੀ ਦਿਨ ਚੱਲ ਰਹੇ ਨੇ। ਅਸੀਂ ਜੇ ਇਹੋ ਜਿਹੇ ਹੰਕਾਰੀ ਦਾ ਹੰਕਾਰ ਤੋੜ ਸਕਦੇ ਹਾਂ ਤੇ ਵੋਟਾਂ ਨਾਲ ਵੀ ਇਸ ਦਾ ਹੰਕਾਰ ਤੋੜ ਸਕਦੇ ਹਾਂ। ਇਸ ਬੰਦਿਆਂ ਨੂੰ ਅਸੀਂ ਆਪਣੇ ਕੌਮ ਦੇ ਵਿੱਚੋਂ ਇਹਨੂੰ ਆਟਾ ਪਾਣੀ ਇਹਦਾ, ਇਹਨੂੰ ਕਿਸੇ ਵੀ ਘਰ ਦੇ ਵਿੱਚ ਪਾਣੀ ਨਾ ਦਿੱਤਾ ਜਾਵੇ, ਗਲੀ ਗਲੀ ਦੇ ਵਿੱਚ ਇਹਦਾ ਵਿਰੋਧ ਕੀਤਾ ਜਾਵੇ। ਸਾਡੀ ਸਮਾਜ ਵੱਲੋਂ ਬੇਨਤੀ ਹੈ, ਕਾਂਗਰਸ ਪਾਰਟੀ ਦੇ ਵਿੱਚ ਜਿੰਨੇ ਸਾਡੇ ਸਮਾਜ ਦੇ ਲੀਡਰ, ਵਰਕਰ, ਜਿਹੜੇ ਉਹਨਾਂ ਦੀ ਪਾਰਟੀ ਦੇ ਵਿੱਚ ਸਦਾ ਜੁੱਤੀਆਂ ਘਸਾਉਂਦੇ ਫਿਰਦੇ ਹੈ, ਜੋ ਅੱਜ ਜਲੀਲ ਹੋਏ ਹੈ, ਬੂਟਾ ਸਿੰਘ ਗ੍ਰਹਿ ਮੰਤਰੀ ਜੀ ਸਾਡੇ ਬਾਅਦ ਚ ਹੋਏ ਆ, ਜਿਹੜੇ ਉਹਨਾਂ ਦੇ ਨਾਲ ਹੋਰ ਤੁਰੇ ਫਿਰਦੇ ਥੱਲੇ ਵਰਕਰ ਸਾਡੇ, ਉਹ ਵੀ ਜਲੀਲ ਹੋਏ ਆ। ਅਸੀਂ ਹੋਰ ਪਾਰਟੀਆਂ ਤੋਂ ਹੈ, ਸਾਨੂੰ ਦਰਦ ਤੁਹਾਡੇ ਨਾਲੋਂ ਵੀ ਜ਼ਿਆਦਾ ਹੈ, ਪਰ ਸਾਡੀ ਕੌਮ ਨੂੰ ਇਸ ਤਰ੍ਹਾਂ ਕਿਉਂ ਇਹਨਾਂ ਨੇ ਇੱਕ ਬਹੁਤ ਦੁੱਖ ਭਰੀ ਇੱਕ ਯਾਰ ਘਟਨਾ ਨਿੰਦਣਯੋਗ ਹੈ ਇਹ।
ਗੁਰਵਿੰਦਰ ਸਿੰਘ ਜੀ, ਉਹਨਾਂ ਨੇ ਆਓ ਦੁਬਾਰਾ ਫਿਰ ਮੀਡੀਆ ਅੱਗੇ ਆਏ, ਇਹ ਗੱਲ ਕਹੀ ਕਿ ਮੇਰੇ ਜਿਹੜੇ ਬਿਆਨ ਨੂੰ ਗਲਤ ਤਰੀਕੇ ਨਾਲ ਪੋਰਟਰੇਟ ਕੀਤਾ ਜਾ ਰਿਹਾ ਹੈ, ਕਿ ਮੇਰੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ, ਮੇਰਾ ਕਹਿਣ ਦਾ ਭਾਵ ਇਸ ਤਰ੍ਹਾਂ ਨਹੀਂ ਸੀ।
ਇਹ ਜੀ ਲੀਡਰਾਂ ਦੇ ਕਹਿਣ ਦੇ ਭਾਵ ਕੁਝ ਹੋਰ ਹੁੰਦੇ ਆ, ਜਦੋਂ ਬਾਅਦ ਚ ਜਦੋਂ ਬਿਆਨ ਦੇ ਦਿੰਦੇ ਆ ਨਾ, ਇਹਨਾਂ ਨੂੰ ਇੰਨਾ ਸੁਖਾਲਾ ਨਹੀਂ। ਐਸਸੀ ਕਮਿਸ਼ਨ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਵਾਰ ਬਿਆਨ ਦੇ ਦਿਓ ਤੇ ਮੁੜ ਕੇ ਕਮਰੇ ਦੇ ਵਿੱਚ ਬਹਿ ਕੇ ਕਹਿ ਦਿਓ ਕਿ ਸਾਨੂੰ ਮਾਫੀ ਦਿੱਤੀ ਜਾਵੇ। ਇਹ ਉਹਨੇ ਆਪਦੇ ਆਪ ਹੀ ਗੱਲ ਕਹਿ ਦਿੱਤੀ ਤੇ ਆਪਦੀ ਆਪ ਹੀ ਮਾਫੀ ਮੰਗ ਲਈ, ਨਾ ਕਿ ਕੌਮ ਨੇ ਉਹਨੂੰ ਮਾਫੀ ਦਿੱਤੀ ਹੈ। ਐਸਸੀ ਕਮਿਸ਼ਨ ਨੇ ਮਾਫੀ ਨਹੀਂ ਦਿੱਤੀ ਉਹਨੂੰ। ਬਿਆਨ ਕੋਈ ਤਰੋੜ ਮਰੋੜ ਕੇ ਨਹੀਂ ਦਿੱਤਾ, ਉਹ ਲਾਈਵ ਚੱਲ ਰਿਹਾ ਸੀਗਾ, ਲੋਕ ਉੱਥੇ ਸੁਣ ਰਹੇ ਸੀ, ਮਗਰ ਖੜੇ ਉਹਦੇ ਤਾੜੀਆਂ ਮਾਰ ਰਹੇ ਸੀਗੇ। ਜਿਹੜਾ ਬਿਆਨ ਉਹ ਦੇ ਰਿਹਾ ਹੈ, ਉਹਨੂੰ ਉਹ ਸੁਣ ਕੇ ਲੋਕ ਤਾੜੀਆਂ ਮਾਰ ਰਹੇ ਆ, ਬੋਲੇ ਸੋ ਨਿਹਾਲ ਬਣਾ ਰਹੇ ਆ। ਉਹ ਕੌਣ ਲੋਕ ਸੀਗੇ?
ਕੀ ਮੰਨਦੇ ਹੋ, ਅਣਜਾਣਿਆਂ?
ਅਣਜਾਣੇ ਨਹੀਂ ਹੈ, ਇਹ ਸਾਡੀ ਕੌਮ ਦੇ ਵਿੱਚ ਜਨਰਲ ਤੇ ਐਸਸੀ ਦਾ ਪੁਆੜਾ ਪਾਇਆ ਜਾ ਰਿਹਾ ਹੈ। ਇਹ ਬੜੀ ਦੇਰ ਤੋਂ ਚੱਲਦਾ ਆ ਰਿਹਾ ਹੈ, ਇਹ ਅੱਜ ਤੋਂ ਨਹੀਂ, ਪਰ ਹੁਣ ਇਹ ਉੱਭਰ ਕੇ ਬਾਹਰ ਆ ਰਿਹਾ ਹੈ, ਕਿਉਂਕਿ ਆ ਸੋਸ਼ਲ ਮੀਡੀਆ ਦਾ, ਪੱਤਰਕਾਰੀ ਦਾ ਜਿਹੜਾ ਕਿ ਮੇਰੇ ਸਾਡੇ ਵੀਰ ਹਰ ਖਬਰ ਨੂੰ ਬੜੀ ਬਰੀਕੀ ਨਾਲ, ਤੁਸੀਂ ਸਾਨੂੰ ਲਾਈਵ ਚਲਾ ਰਹੇ ਹੋ, ਹੁਣ ਜਾ ਕੇ ਮੈਂ ਉੱਥੇ ਕਹਤਾ ਕਿ ਮੈਨੂੰ ਤਰੋੜ ਮਰੋੜ ਕੇ ਜਵਾਬ ਮੇਰਾ ਚਲਾ ਦਿੱਤਾ, ਕਿਵੇਂ ਹੋ ਜਾਏਗਾ? ਸ਼ਖਸ ਬੈਠੇ ਨੇ ਨਾ।
ਜਿਸ ਤਰ੍ਹਾਂ ਸਮਾਜ ਦੇ ਵਿੱਚ ਦੇਖਦੇ ਹਾਂ, ਹਰੇਕ ਭਾਈਚਾਰਾ ਰਹਿੰਦਾ ਹੈ, ਐਸਸੀ ਭਾਈਚਾਰੇ ਦੇ ਵੱਲੋਂ ਆਵਾਜ਼ ਚੱਕੀ ਗਈ ਹੈ ਜਿਹੜੇ ਬਿਆਨ ਨੂੰ ਲੈ ਕੇ, ਪਰ ਇਹਨਾਂ ਦੀ ਪਾਰਟੀ ਦੇ ਵਿੱਚ ਵੀ ਕੁਝ ਐਸਸੀ ਭਾਈਚਾਰੇ ਦੇ ਲੋਕ ਨੇ ਜਿਹੜੇ ਨੁਮਾਇੰਦਗੀਆਂ ਨੂੰ ਆ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਸੁਪਨੇ ਵੀ ਦੇਖ ਰਹੇ ਨੇ। ਜਿਸ ਤਰ੍ਹਾਂ ਚਰਨਜੀਤ ਚੰਨੀ ਦੀ ਗੱਲ ਕਰ ਲਈ ਜਾਏ, ਹੋਰ ਵੀ ਸਿਆਸੀ ਨੇ ਚਿਹਰੇ ਨੇ ਜਿਹੜੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਇੱਕ ਗੱਲ, ਇਹ ਮੈਂ ਸਾਰੀ ਗੱਲ ਕਰਨਾ ਚਾਹੁੰਦਾ ਸੀਗਾ। ਪਹਿਲਾਂ ਮੈਂ ਆਪਦੇ ਪਾਰਟੀ ਦੀ ਗੱਲ ਕਰ ਲਾਂ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਸਾਡੇ ਐਸਸੀ ਭਾਈਚਾਰੇ ਦੇ ਲੋਕ ਸੀਗੇ, ਸਾਰਿਆਂ ਨੇ ਬਿਆਨ ਦਿੱਤਾ ਕਿ ਮੰਦਭਾਗੀ ਖਬਰ ਹੈ। ਅਸੀਂ ਕੋਈ ਪਾਰਟੀਬਾਜ਼ੀ ਨਾਲ ਨਹੀਂ ਕੀਤਾਗਾ। ਜਿਹੜੀ ਤੁਸੀਂ ਪ੍ਰੈਸ ਰਿਪੋਰਟਰ ਸਾਡੇ ਕ੍ਰਿਸ਼ਨ ਜੀ ਨੇ ਗੱਲ ਕੀਤੀ ਹੈ, ਹੁਣੇ ਸਵਾਲ ਪੁੱਛਿਆ ਹੈ ਕਿ ਚਰਨਜੀਤ ਚੰਨੀ ਜੀ ਸਾਬਕਾ ਮੁੱਖ ਮੰਤਰੀ ਸਾਹਿਬ ਨੇ, ਸਾਡੇ ਐਸਸੀ ਸਮਾਜ ਦੇ, ਦਲਿਤ ਸਮਾਜ ਦੇ ਸੀਗੇ, ਪਰ ਉਹਨਾਂ ਦਾ ਵੀ ਹਜੇ ਤੱਕ ਕੋਈ ਬਿਆਨ ਨਹੀਂ ਆਇਆ ਹੈਗਾ। ਵੇਰਕਾ ਸਾਹਿਬ ਦਾ ਹਜੇ ਤੱਕ ਬਿਆਨ ਨਹੀਂ ਆਇਆ, ਵਾਲਮੀਕ ਭਾਈਚਾਰੇ ਤੋਂ ਨੇ। ਕੀ ਗੱਲ, ਪਾਰਟੀ ਨੂੰ ਬਚਾਉਣਾ ਚਾਹੁੰਦੇ, ਲੀਡਰ ਨੂੰ ਬਚਾਉਣਾ ਚਾਹੁੰਦੇ ਹੋ ਕਿ ਸਮਾਜ ਤੁਹਾਡੇ ਪਿੱਛੇ ਲੱਗ ਕੇ ਇੰਨੀਆਂ ਵੋਟਾਂ ਪਾ ਰਿਹਾ ਤੁਹਾਨੂੰ, ਤੁਹਾਡੀ ਪਾਰਟੀ ਦੇ ਨਾਲ ਦਿਨ ਰਾਤ ਚੱਲ ਰਹੇ ਆ ਲੋਕ, ਕਿ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ? ਵੇਰਕਾ ਜੀ, ਤੁਸੀਂ ਨਿੱਕੀ ਜਿਹੀ ਗੱਲ ਕੋਈ ਹੁੰਦੀ ਆ, ਤੁਸੀਂ ਲਾਈਵ ਹੋ ਜਾਂਦੇ ਹੋ ਘਰ ਤੋਂ ਬੈਠ ਕੇ। ਕੀ ਗੱਲ, ਅੱਜ ਲਾਈਵ ਹੋਣ ਦਾ ਤੁਹਾਡਾ ਨਹੀਂ ਫਰਜ਼ ਬਣਦਾ ਕਿ ਸਾਡੀ ਕੌਮ ਨੂੰ ਇਹ ਨੀਚਾ ਦਿਖਾ ਰਹੇ ਹੋ? ਇੱਕ ਤੁਹਾਡੀ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ ਨਹੀਂ, ਉਹ ਗ੍ਰਹਿ ਮੰਤਰੀ ਸੀਗਾ, ਬਹੁਤ ਵੱਡੀ ਸ਼ਖਸੀਅਤ ਹੈ ਉਹ, PhD ਬੰਦਾ ਇੱਕ ਪੜ੍ਹ ਕੇ ਆਪਦੀ ਕਾਬਲੀਅਤ ਦੇ ਤੌਰ ਤੇ, ਤੁਸੀਂ ਨਹੀਂ ਜਿਤਾਇਆ, ਲੋਕਾਂ ਨੇ ਜਿਤਾਇਆ, ਉਹ ਆਪਦੀ ਕਾਬਲੀਅਤ ਨਾਲ ਵੋਟਾਂ ਮੰਗ ਕੇ ਉਹ ਜਿੱਤਿਆ ਤੇ ਉਹ ਐਡੇ ਵੱਡੇ ਅਹੁਦੇ ਤੇ ਗਿਆ ਹੈ। ਨਾ ਕਿ ਰਾਜਾ ਵੜਿੰਗ ਦੀ ਕੋਈ ਦੇਣ ਹੈ, ਨਾ ਕਾਂਗਰਸ ਦੀ ਦੇਣ ਹੈ, ਉਹਦੀ ਆਪਦੀ ਦੇਣ ਹੈ। ਅੱਠ ਵਾਰ ਦਾ ਬੰਦਾ ਜਿੱਤਿਆ ਹੋਇਆ, ਆਪ ਨੁਮਾਇੰਦਗੀ ਲੈ ਕੇ ਗਿਆ। ਅੱਜ ਸਾਡੀ ਰਾਸ਼ਟਰਪਤੀ ਮੁਰਮੂ ਜੀ, ਉਹ ਵੀ ਇੱਕ ਐਸਸੀ ਨੇ। ਸਾਰੇ ਤਾਂ ਮੈਂ ਤਾਂ ਕਹਾਂਗਾ ਕਿ ਇਹ ਰਾਜਾ ਵੜਿੰਗ ਦਾ ਨਿਸ਼ਾਨਾ ਹੀ ਉਧਰ ਹੈ, ਕਾਲਾ ਰੰਗ ਉਹਨਾਂ ਦਾ। ਕੀ ਕਾਲਾ ਰੰਗ ਪਸੰਦ ਨਹੀਂ?
ਤੁਹਾਡੇ ਮੁਤਾਬਕ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ?
ਬਿਲਕੁਲ, ਸਾਡੇ ਸਮਾਜ ਵੱਲੋਂ ਐਸਸੀ ਕਮਿਸ਼ਨ ਨੂੰ, ਹੋਰ ਵੀ ਜਿੰਨੀਆਂ ਸਾਡੀਆਂ ਦਲਿਤ ਸਮਾਜ ਨੇ, ਇਹ ਕਾਲ ਆਉਣੀ ਚਾਹੀਦੀ। ਅੱਜ ਅਸੀਂ ਕਰ ਰਹੇ ਹਾਂ, ਅਸੀਂ ਤੁਹਾਨੂੰ ਫੇਰ ਬੇਨਤੀ ਕਰਾਂਗੇ, ਫੇਰ ਸਾਡੇ ਕੋਲੇ ਆਇਓ ਜੀ। ਇੱਕ ਸੱਦਾ ਦੇਣਾ ਹੈ, ਪੂਰਾ ਹਿੰਦੁਸਤਾਨ ਬੰਦ ਹੋਏਗਾ। ਐਸਸੀ ਕਮਿਸ਼ਨ ਨੂੰ ਬੇਨਤੀ ਹੈ, ਸਖਤ ਤੋਂ ਸਖਤ ਕਾਰਵਾਈ, ਨਿੱਕੀ ਮਾਫੀ ਨਹੀਂ। ਇਹ ਨਹੀਂ ਕਿ ਕਿਸੇ ਨੂੰ ਜਲੀਲ ਕਰ ਦੋ, ਅੰਦਰ ਬਹਿ ਕੇ ਮਾਫੀ ਮੰਗ ਲਿਓ, ਨਹੀਂ, ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਡੰਡ ਲੱਗਣਾ ਚਾਹੀਦਾ ਹੈ। ਔਰ ਐਸਸੀ ਸਮਾਜ ਨੂੰ ਮੇਰੀ ਬੇਨਤੀ ਹੱਥ ਬੰਨ੍ਹ ਕੇ, ਜਿਹੜੇ ਵੀ ਪਿੰਡ ਵਿੱਚ ਜਾਂਦਾ ਹੈ ਐਸਸੀ ਸਮਾਜ ਦਾ ਬੰਦਾ, ਇਹਨੂੰ ਕੋਈ ਪਾਣੀ ਨਹੀਂ ਦੇਊਗਾ ਆਪਦੇ ਬਰਤਨ ਦੇ ਵਿੱਚ, ਇਹਦਾ ਬਾਈਕਾਟ ਹੋਊਗਾ ਇਸ ਬੰਦੇ ਦਾ। ਕਾਲੇ ਰੰਗ ਵਾਲਾ ਬੰਦਾ ਇਹਨੂੰ ਜੁੱਤੀ ਮਾਰੇਗਾ ਇਹਦੇ ਮੂੰਹ ਤੇ।
ਨਹੀਂ, ਇਸ ਵਿਸ਼ੇ ਤੇ ਤੁਸੀਂ ਸ਼ਿਕਾਇਤ ਲਿਖਤੀ ਵੀ ਕਰ ਰਹੇ ਹੋ ਕੋਈ ਫਿਰ?
ਅਸੀਂ ਲਿਖਤੀ ਸ਼ਿਕਾਇਤ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ, ਅਸੀਂ ਹਾਈ ਲੈਵਲ ਤੇ ਸਾਡੇ ਇੱਕ ਕਮਿਸ਼ਨ ਬਣਿਆ ਹੋਇਆ ਹੈ, ਇੱਕ ਸਾਰੀਆਂ ਜਥੇਬੰਦੀਆਂ ਹੈ, ਇਹ SC OBC committee, ਸੰਘਰਸ਼ ਕਮੇਟੀ ਤੋਂ ਨੇ, ਮੈਂ ਬਾਬਾ ਜੀਵਨ ਸਿੰਘ ਵਿੱਦਿਆ ਭਲਾਈ ਟਰਸਟ ਵੱਲੋਂ ਸਾਬਕਾ ਚੇਅਰਮੈਨ, ਇਹ ਸਾਰੇ ਸਾਡੇ ਅਹੁਦੇਦਾਰ ਸਾਹਿਬ, ਸਾਰੀਆਂ ਜਥੇਬੰਦੀਆਂ ਤੋਂ ਅਸੀਂ ਹੈਗੇ ਹਾਂ। ਹਰ ਇੱਕ ਅਸੀਂ ਆਪਣੇ ਲਿਖਤੀ ਰੂਪ ਦੇ ਵਿੱਚ ਅਸੀਂ ਉੱਤੇ ਆਪਣੇ ਪੰਜਾਬ ਲੈਵਲ ਦੀ ਲੌਬੀ ਨੂੰ ਅਸੀਂ ਭੇਜਾਂਗੇ। ਉਹ ਜਿਹੜਾ ਕਿ ਅੱਗੇ ਲਿਖਤੀ ਸ਼ਿਕਾਇਤ ਜਿਹੜੀ ਹੈ, ਸ਼ਿਕਾਇਤਾਂ ਬਹੁਤ ਪਹੁੰਚ ਚੁੱਕੀਆਂ ਐਸਸੀ ਕਮਿਸ਼ਨ ਕੋਲੇ। ਚੇਅਰਮੈਨ ਸਾਹਿਬ ਸਾਡੇ ਗੜ੍ਹੀ ਸਾਹਿਬ ਜੀ ਹੈ, ਉਹਨਾਂ ਨੇ ਰਾਤ ਵੀ ਲਾਈਵ ਹੋ ਕੇ ਕਿਹਾ, ਉਹਨਾਂ ਨੇ ਰਿਪੋਰਟ ਮੰਗੀ ਹੈ ਔਰ ਰਾਜਾ ਵੜਿੰਗ ਨੂੰ ਉਹਨਾਂ ਨੇ ਨੋਟਿਸ ਵੀ ਜਾਰੀ ਕੀਤਾ ਹੋਇਆ ਹੈ ਕਿ ਆ ਕੇ ਤੁਸੀਂ ਆਪਣਾ ਇੱਥੇ ਜਵਾਬ ਦਿਓ।
ਇਹ ਪੋਲੀਟੀਕਲ ਸਟੰਟ ਨਹੀਂ ਲੱਗ ਰਿਹਾ ਤੁਹਾਨੂੰ ਵੀ ਵਿਕਟਰੀ ਲੈਣ ਵਾਸਤੇ ਬੋਲੇ ਗਏ ਸ਼ਬਦ?
ਐਸੀ ਸਮਾਜ ਤੋਂ ਵਿਕਟਰੀ ਮਿਲਦੀ ਹੈ ਨਾ, ਕਿਸੇ ਨੂੰ ਬੇਇੱਜ਼ਤ ਕਰਕੇ ਇਹ ਭਾਲਦੇ ਨੇ।
ਹੁਣ ਕੀ ਐਸਸੀ ਸਮਾਜ ਭਾਈਚਾਰਾ ਜਿਹੜਾ ਕਿ ਤਰਨਤਾਰਨ ਜਿਮਨੀ ਚੋਣ ਹੈ, ਕੀ ਸਾਥ ਦੇਵੇਗਾ ਕਾਂਗਰਸ ਪਾਰਟੀ, ਜਿਸ ਤਰ੍ਹਾਂ ਰਾਜਾ ਵੜਿੰਗ ਜੀ ਵੱਲੋਂ ਬਿਆਨ ਦਿੱਤਾ ਗਿਆ?
ਇਹ ਮੈਂ ਸਾਰੇ ਜਿੰਨੇ ਕਨਸਟੀਚੁਐਂਸੀ ਤਰਨ ਤਾਰਨ ਜਿੰਨੇ ਵੀ ਉੱਥੇ ਵੋਟਰ ਨੇ, ਜੇ ਤੁਸੀਂ ਲਾਈਵ ਚੱਲ ਰਹੇ ਹੋ ਜਾਂ ਤੁਸੀਂ ਕੱਲ੍ਹ ਨੂੰ ਲਾਓਗੇ, ਤਾਂ ਮੇਰਾ ਸੰਦੇਸ਼, ਮੇਰੀ ਬੇਨਤੀ ਹੱਥ ਬੰਨ੍ਹ ਕੇ ਉਸ ਸਮਾਜ ਨੂੰ, ਐਸਸੀ ਸਮਾਜ ਦੇ ਲੋਕਾਂ ਨੂੰ, ਲੋਕੋ ਜਿਹੜੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਤੁਸੀਂ ਪੁਰਾਣੇ ਜੁੱਤੀਆਂ ਘਸਾ ਰਹੇ ਹੋ ਕਾਂਗਰਸ ਪਿੱਛੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਮੈਂ ਲੋਕੋ ਤੁਹਾਨੂੰ ਮੈਂ ਬੇਨਤੀ ਕਰਦਾ ਪੜ੍ਹੇ ਲਿਖੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਡਿਆਂ ਨੂੰ, ਬੀਬੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਮੇਰੀ ਬੇਨਤੀ ਹੱਥ ਬੰਨ੍ਹ ਕੇ, ਇਸ ਕੋਲ ਤੁਹਾਡਾ ਹਥਿਆਰ ਬਾਬਾ ਅੰਬੇਦਕਰ ਸਾਹਿਬ ਵਾਲਾ ਵੋਟ, ਉਹ ਤੁਸੀਂ ਉਹਨੂੰ ਸਬਕ ਸਿਖਾਉਣਾ ਹੈ। ਉਹ ਸਬਕ ਇਹ ਸਿਖਾਉਣਾ ਹੈ ਵੀ ਇਹਦਾ ਡੱਬਾ ਖਾਲੀ ਨਿਕਲੇ, ਜਿਹੜਾ ਇਹਦਾ ਰੰਗਾਂ ਵਾਲਾ ਨਾ, ਤੁਹਾਡੇ ਰੰਗ ਕਾਲੇ ਹੈ, ਉਹ ਚਿੱਟੇ ਇਹਨੂੰ ਵਿਖਾ ਦਿਓ। ਇਹ ਅੱਜ ਹੁਣ ਮੌਕਾ ਹੈ ਤੁਹਾਡੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪ੍ਰੈਸ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਰਾਜਾ ਵੜਿੰਗ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ ਦੇ ਰੰਗ ਬਾਰੇ, ਜਾਤ ਬਾਰੇ ਟਿੱਪਣੀਆਂ ਕੀਤੀਆਂ। ਮੈਂ SC ST and OBC ਮਹਾਸੰਘਰਸ਼ ਕਮੇਟੀ ਜਲਾਲਾਬਾਦ ਦਾ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਬਹੁਤ ਹੀ ਇਹਨਾਂ ਦੀ ਨਿੰਦਾ ਕਰਦਾ, ਜੋ ਇਹਨਾਂ ਨੇ ਸ਼ਬਦ ਬੋਲੇ ਆ, ਤੇ SC ST commission ਨੂੰ ਬੇਨਤੀ ਕਰਦਾ ਕਿ ਇਹਨਾਂ ਤੇ SC ST act ਲਾਗੂ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਜੇਕਰ ਜਲਦੀ ਨਾ ਇਹਨਾਂ ਨੂੰ ਸਜ਼ਾ ਦਿੱਤੀ ਗਈ ਤਾਂ ਅਸੀਂ ਜਲਾਲਾਬਾਦ ਵਿੱਚ ਬਹੁਤ ਵੱਡਾ ਇੱਕ ਸੰਘਰਸ਼ ਵਿੱਢਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ, ਓਮ ਬੁੱਧੇ। ਦੇਖੋ, ਜੋ ਉਹਨਾਂ ਦੇ ਰਾਜਾ ਵੜਿੰਗ ਜੀ ਦੇ ਜੋ ਬਿਆਨ ਨੇ, ਮੈਂ ਉਹਨਾਂ ਦੀ ਨਿੰਦਾ ਕਰਨਾ।
ਇਹਨਾਂ ਕੋਲ ਹੋਣੇ।
ਜੋ ਵੀ ਉਹਨੇ ਬਿਆਨ ਦਿੱਤੇ, ਉਸ ਤੋਂ ਬਾਅਦ ਬਿਆਨ ਦੇਣ ਤੋਂ ਬਾਅਦ ਕਹਿੰਦਾ ਮੈਂ ਮਾਫੀ ਮੰਗਣਾ, ਲੇਕਿਨ ਇੱਕ ਤੁਕ ਨਹੀਂ ਕਿਸੇ ਦੀ ਬੇਇੱਜ਼ਤੀ ਕਰਕੇ ਉਸ ਤੋਂ ਬਾਅਦ ਮਾਫੀ ਮੰਗ ਲੈਣੀ, ਮੈਂ ਤਾਂ ਇਹਨੂੰ ਚੰਗਾ ਨਹੀਂ ਸਮਝਦਾ। ਲੇਕਿਨ ਸਵਾਲ ਇਸ ਗੱਲ ਦਾ ਹੈ, ਸਾਡੇ ਮਾਨਯੋਗ ਸਰਦਾਰ ਬੂਟਾ ਸਿੰਘ ਜੀ, ਜਿਹੜੇ ਕਿ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਦੇ ਬਹੁਤ ਵੱਡੇ ਉਸ ਵਕਤ ਦੇ ਮਹਾਨ ਹਸਤੀ ਵਿੱਚ ਗਿਣੇ ਜਾਂਦੇ ਸੀ, ਤੇ ਅੱਜ ਜਿਹੜੇ ਕੱਲ੍ਹ ਦੇ ਆਏ ਰਾਜਾ ਵੜਿੰਗ ਜੀ, ਅੱਜ ਉਹਨਾਂ ਨੂੰ ਗਲਤ ਬਿਆਨ ਬੋਲ ਰਹੇ ਨੇ, ਉਹਨਾਂ ਦਾ ਰੰਗ ਕਾਲਾ ਹੈ, ਉਹ ਪੱਠੇ ਚਾਰਦੇ ਸੀ, ਫਲਾਣਾ ਕਰਦੇ ਸੀ। ਮੈਂ ਇਸ ਗੱਲ ਦੀ ਨਿੰਦਾ ਕਰਨਾ ਇਹੋ ਜਿਹੇ ਲੀਡਰ ਨੂੰ, ਜਦ ਕਿ ਉਹ ਪੰਜਾਬ ਕਾਂਗਰਸ ਆਈ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਮੂੰਹ ਤੋਂ ਇਹ ਗੱਲ ਅੱਛੀ ਨਹੀਂ ਲੱਗਦੀ। ਮੈਂ ਤਾਂ ਬੜਾ ਅਫਸੋਸ ਹੈ ਕਿ ਉਹਨਾਂ ਨੇ ਇਹ ਗੱਲ ਕਿਉਂ ਕੀਤੀ। ਤੇ ਮੈਂ ਜ਼ਿਆਦਾ ਤਾਂ ਕੁਛ ਨਹੀਂ ਕਹਿੰਦਾ, ਜਾਂ ਇਹਨਾਂ ਸਭ ਕੁਝ ਕਹਿਤਾ, ਲੇਕਿਨ ਨਾ ਮੈਂ ਫਿਰ ਵੀ ਇਹਨਾਂ ਦੀ ਨਿਖੇਧੀ ਕਰਾਂਗਾ ਇਸ ਗੱਲ ਦੀ ਔਰ ਆਪਣੇ ਸਮਾਜ ਨੂੰ, ਜੋ ਵਾਲਮੀਕ ਸਮਾਜ ਹੈ, ਮਜ਼੍ਹਬੀ ਸਮਾਜ ਹੈ ਜਾਂ ਕੋਈ ਹੋਰ ਸਮਾਜ ਹੈ ਜਿਹੜਾ ਕਿ SC, ST, OBC ਜਾਂ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੈ, ਇਹੋ ਜਿਹੇ ਬੰਦਿਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਹੈ। ਰਾਜਾ ਵੜਿੰਗ ਵਰਗਿਆਂ ਨੂੰ, ਇਹਨਾਂ ਨੂੰ ਆਪਣੇ ਤੋਂ ਦੂਰ ਹੀ ਰੱਖਣ ਤੇ ਮੈਂ ਸਮਝਦਾ ਭਲਾਈ ਹੈ ਸਾਡੀ। ਬਾਕੀ ਗੱਲ ਰਹਿ ਗਈ, ਇਹਨਾਂ ਨੂੰ ਇਹ ਨਹੀਂ ਪਤਾ ਵੀ ਤਰਨ ਤਾਰਨ ਦੇ ਵਿੱਚ ਜਿਹੜਾ ਕਿ ਇਲੈਕਸ਼ਨ 11 ਤਰੀਕ ਨੂੰ ਹੋਣ ਜਾ ਰਿਹਾ ਹੈ, ਉਹਨੂੰ ਇਹ ਨਹੀਂ ਫਿਕਰ ਵੀ ਅਸੀਂ 11 ਤਰੀਕ ਨੂੰ ਵੋਟਾਂ ਲੈਣੀਆਂ, ਉਹ ਕਿਹਦੀ ਵੋਟਾਂ ਨਾਲ ਜਿੱਤੇ ਨੇ? ਕਾਂਗਰਸ ਸਭ ਤੋਂ ਵੋਟਾਂ SC ST ਦੀਆਂ ਹੀ ਲੈਂਦੀ ਹੈ, ਲੇਕਿਨ ਉਹਨਾਂ ਨੇ ਸੋਚਿਆ ਨਹੀਂ, ਸਮਝਿਆ ਨਹੀਂ ਵੀ ਮੈਂ ਕੀ ਮੂੰਹ ਤੋਂ ਬਿਆਨ ਕਰ ਰਿਹਾ। ਇਹਨੂੰ ਚਾਹੀਦਾ ਹੈ, ਮੈਂ ਤਾਂ ਜਿੰਨੇ ਵੀ ਉੱਥੇ ਵਾਲਮੀਕ ਸਮਾਜ ਹੈ, SC ST, ਕੋਈ ਵੀ ਸਮਾਜ ਸਾਡਾ ਹੈਗਾ ਹੈ, ਮੈਂ ਉਹਨਾਂ ਨੂੰ ਕਹਾਂਗਾ ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿਓ ਕਿ ਇਹਨਾਂ ਦੀ ਪਿੱਠ ਚੋਂ ਕੋਈ ਵੋਟ ਨਿਕਲੇ ਹੀ ਨਾ, ਤਾਂ ਕਿ ਇਹਨਾਂ ਨੂੰ ਸਮਝ ਆ ਜਾਏ, ਇਹਨਾਂ ਨੂੰ ਠੋਕਰ ਲੱਗ ਜਾਏ ਵੀ ਇਹਨਾਂ ਸਮਾਜ ਦੇ ਨਾਲ ਇਹ ਜੀ ਰਹੇ ਨੇ। SC ST ਸਮਾਜ ਇੱਕ ਐਸਾ ਹੈ ਜਿਹੜਾ ਕਿ ਕਾਂਗਰਸ ਨੂੰ ਅੱਗੇ ਲਿਆ ਰਿਹਾ ਹੈ, ਉਹ ਕਾਂਗਰਸ ਹੀ SC ST ਸਮਾਜ ਨਾਲ ਜਿੱਤ ਰਹੀ ਹੈ। ਲੇਕਿਨ ਅਫਸੋਸ ਮੈਨੂੰ ਫਿਰ ਕਹਿਣਾ ਪੈ ਰਿਹਾ ਹੈ ਵੀ ਇਹੋ ਜਿਹੇ ਬੰਦੇ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਇਸ ਨੂੰ ਦੂਰ ਰੱਖਣਾ ਚਾਹੀਦਾ। ਮੈਂ ਕਾਂਗਰਸ ਪਾਰਟੀ ਤੋਂ ਵੀ ਔਰ ਦਿੱਲੀ ਜਿਹੜੀ ਇਹਨਾਂ ਦੀ ਮੈਨੇਜਮੈਂਟ ਹੈ ਕਾਂਗਰਸ ਦੀ, ਉਹਨਾਂ ਨੂੰ ਵੀ ਮੈਂ ਅਪੀਲ ਕਰਾਂਗਾ ਕਿ ਇਹੋ ਜਿਹੇ ਬੰਦੇ ਨੂੰ ਪ੍ਰਧਾਨਗੀ ਤੋਂ ਲਾਹ ਦੇਣਾ ਚਾਹੀਦਾ ਹੈ। ਹਾਲਾਂਕਿ ਬੜੀ ਸ਼ਰਮ ਦੀ ਗੱਲ ਹੈ, ਇੱਕੋ ਪ੍ਰਧਾਨ ਹੋਣ, ਫਿਰ ਐਮਪੀ ਵੀ ਹੋਣ ਤੇ ਇਹੋ ਜਿਹੇ ਮਾੜੇ ਲਫ਼ਜ਼ ਬੋਲਣ ਤੇ ਬੜੀ ਦੁੱਖ ਦੀ ਗੱਲ ਹੈਗੀ ਹੈ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।